ਇੱਕ ਹਫ਼ਤੇ ਵਿੱਚ ਦੀ ਨਾ ਇਹ ਸਭ ਕੁਝ ਠੀਕ ਹੋਇਆ, ਮੈਂ ਵੈਦਕ ਦਾ ਕੰਮ ਵੀ ਤਿਆਗ ਦੂੰਗਾ ਤੇ ਹਰ ਸਜ਼ਾ ਲਈ ਵੀ ਮੈਂ ਤਿਆਰ ਬੈਠਾ। ਮੈਂ ਸੌ ਪਰਸੈਂਟ ਗਾਰੰਟੀ ਦਿੰਨਾ, ਜੇ ਨਾ ਹਟੇ ਵਿਗੜੇ ਰੇਸ਼ੇ, ਖੰਘ, ਜ਼ੁਕਾਮ, ਤਾਪ, ਤੇ ਜੇ ਕਿਸੇ ਨੂੰ ਇਹ ਵਰਤਿਆਂ ਬਾਅਦ ਹੋ ਜੇ, ਮੈਂ ਹਰ ਸਜ਼ਾ ਝੱਲਣ ਲਈ ਤਿਆਰ ਬੈਠਾ। ਮੈਂ ਉਹਦੇ ਲਈ ਦੱਸ ਰਿਹਾ ਜਿਹਨੂੰ ਪੁਰਾਣਾ ਸਾਹ ਦਵਾਂ, ਇੱਕ ਦੋ ਘੰਟੇ ਬਾਅਦ ਹੀ ਰੇਸ਼ਾ ਅੰਦਰੋਂ ਤੋੜ ਦੇਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਆਪਾਂ ਇਹ ਬਹੁਤ ਕੁਝ ਪਾਇਆ ਤੇ ਤੁਸੀਂ ਬਹੁਤ ਪਿਆਰ ਦਿੱਤਾ। ਹੁਣ ਅੱਗੇ ਤੁਸੀਂ ਸਾਰਿਆਂ ਨੇ ਕਰੋਨੇ ਦੇ ਜ਼ੁਕਾਮ, ਰੇਸ਼ੇ, ਬੁਖਾਰ ਦੀਆਂ ਦਵਾਈਆਂ ਬਾਰੇ ਪੁੱਛਿਆ ਸੀ, ਤੇ ਲਓ ਸੁਣੋ। ਸਭ ਤੋਂ ਪਹਿਲੀ ਗੱਲ ਇਹ ਵੀਰੋ, ਕੋਈ ਡਰੋ ਨਾ, ਕਰੋਨਾ ਕੋਈ ਨਵੀਂ ਬਿਮਾਰੀ ਨਹੀਂ, ਨਾ ਕੋਈ ਇਹ ਭੈੜਾ ਰੋਗ ਆ। ਅੱਗੇ ਮੈਂ ਪਿੱਛੇ ਦੱਸ ਚੁੱਕਿਆ ਵੀ ਐਗਤੀ ਰੁੱਤੋਂ ਕਰੁੱਤ ਹੋਣ ਕਰਕੇ ਵਿਗੜਿਆ ਜ਼ੁਕਾਮ, ਰੇਸ਼ਾ, ਬੁਖਾਰ ਆ। ਜੇ ਚਲੋ ਕੁਛ ਹੋਊਗਾ ਵੀ, ਕੁਛ ਇਹਨਾਂ ਲੀਡਰਾਂ ਦੀਆਂ ਬਦਨੀਤਾਂ ਦੇ ਕਾਰਨ ਇਹ ਸਭ ਕੁਛ ਬੰਦ ਦੇ ਕੰਮ ਚੱਲ ਰਹੇ ਆ। ਜਿਹਨੇ ਵੀ ਕਿਤੇ ਫਿਰਨਾ, ਬੇਫਿਕਰ ਹੋ ਕੇ ਫਿਰਨਾ, ਕਿਸੇ ਦੇ ਰੇਸ਼ਾ, ਖੰਘ, ਜ਼ੁਕਾਮ, ਤਾਪ, ਬੁਖਾਰ ਕੁਛ ਨਾ ਨੇੜ ਆਊਗਾ। ਜਿਹਨੂੰ ਹੋਇਆ ਉਹ ਵੀ ਦੋ ਦਿਨਾਂ ਵਿੱਚ ਦੀ ਠੀਕ ਹੋ ਜਾਵੇਗਾ, ਪਰ ਚੱਲਣਾ ਮੇਰੇ ਕਹਿਣ ਤੇ ਪਵੇਗਾ। ਸਿਰਫ ਤਿੰਨ ਦਿਨ। ਇੱਕ ਤਾਂ ਦਵਾਈ ਲੈ ਲਓ ਕਫ ਕੇਤੂ ਰਸ, ਲਿਖ ਲਵੋ ਕਫ ਕੇਤੂ ਰਸ ਗੋਲੀਆਂ। ਇੱਕ ਲੈ ਲਓ ਮਹਾ ਸੁਦਰਸ਼ਨ ਚੂਰਨ, ਤੇ ਜੇ ਜਮਾਂ ਹੀ ਸਿਰਾ ਕਰਨਾ ਤੇ ਦਸ ਮੂਲ ਰਿਸ਼ਟ ਲੈ ਲਓ। ਸਾਰੀਆਂ ਚੀਜ਼ਾਂ ਬੈਦਨਾਥ ਦੀਆਂ ਲੈਣੀਆਂ। ਜਿਹਨੂੰ ਜ਼ਿਆਦੇ ਜ਼ੁਕਾਮ, ਰੇਸ਼ਾ, ਖੰਘ ਵਿਗੜਿਆ ਹੋਇਆ, ਬੁਖਾਰ ਵਿਗੜਿਆ ਹੋਇਆ, ਉਹ ਰਾਤ ਨੂੰ ਪੈਣ ਲੱਗਾ ਜਾਂ ਦਿਨੇ ਬਿਸਤਰੇ ਵਿੱਚ ਪੈ ਕੇ ਪੱਖਾ ਵਗੈਰਾ ਬੰਦ ਕਰਕੇ ਦੋ ਗੋਲੀਆਂ ਕਫ ਕੇਤੂ ਰਸ ਦੀਆਂ ਗਰਮ ਪਾਣੀ ਨਾਲ ਖਾ ਲੇ। ਉਸ ਤੋਂ ਇੱਕ ਘੰਟਾ ਬਾਅਦ ਇੱਕ ਚਮਚਾ ਸੁਦਰਸ਼ਨ ਚੂਰਨ ਦਾ ਗਰਮ ਪਾਣੀ ਨਾਲ ਖਾ ਲੇ। ਉਸ ਤੋਂ ਇੱਕ ਘੰਟਾ ਬਾਅਦ ਇੱਕ ਚਮਚਾ ਅਦਰਕ ਬਰੀਕ ਚੀਰ ਲੇ, ਗਲਾਸ ਪਾਣੀ ਵਿੱਚ ਪਾ ਲਵੇ, ਵਿੱਚ ਦੋ ਚੁੰਡੀਆਂ ਚੰਗੀਆਂ ਭਰ ਕੇ ਚਾਹ ਪੱਤੀ ਦੀਆਂ ਪਾ ਲਵੇ ਤੇ ਅੱਧਾ ਪਾਣੀ ਸਾੜ ਦੇਵੇ। ਫਿਰ ਗਰਮ ਗਰਮ ਪੁਣ ਕੇ ਉਸ ਦੇ ਵਿੱਚ ਚਮਚਾ ਸ਼ਹਿਦ ਪਾ ਕੇ ਗਰਮ ਗਰਮ ਪੀ ਕੇ ਤੇ ਉੱਤੇ ਰਜਾਈ ਘੁੱਟ ਕੇ ਪੈ ਜਾਵੇ, ਪਸੀਨਾ ਆਵੇਗਾ। ਸੁਬਾਹ ਨੂੰ ਬਿਲਕੁਲ ਠੀਕ ਉੱਠੇਗਾ। ਜਿੰਨਾ ਮਰਜ਼ੀ ਰੇਸ਼ਾ, ਜ਼ੁਕਾਮ, ਖੰਘ, ਬੁਖਾਰ ਜੋ ਵੀ ਵਿਗੜਿਆ, ਉਸ ਤੋਂ ਬਾਅਦ ਸਵੇਰ ਉੱਠਣ, ਰਾਤ ਨੂੰ ਉੱਠਣਾ ਤੇ ਬੜਾ ਬਚਾ ਕੇ ਉੱਠਣਾ, ਕਿਤੇ ਹਵਾ ਨਾ ਮਰਾ ਲਿਆ ਜੀ। ਸਵੇਰ ਵੀ ਬਚਾ ਬਚਾ ਕੇ ਅੰਦਰੋਂ ਬਾਹਰ ਨਿਕਲਣਾ। ਪਹਿਲੀ ਗੱਲ ਤਾਂ ਇੱਕ ਵਾਰ ਹੀ ਵਿਗੜੇ ਤੋਂ ਵਿਗੜੇ ਲਈ ਕੀਤਾ ਬਹੁਤ ਆ, ਜੇ ਜ਼ਿਆਦਾ ਹੀ ਵਿਗੜਿਆ ਤਾਂ ਦੋ ਦਿਨ ਕਰ ਲਵੋ। ਜਿਹੜਾ ਉਂਝ ਕਿਸੇ ਨੇ ਪਹਿਲਾਂ ਹੀ ਪੀਣਾ ਵੀ ਹੋਵੇ ਨਾ, ਉਹ ਬੇਸ਼ੱਕ ਦੀ ਕੁਛ ਨਾ ਖਾਵੇ। ਆ ਜਿਹੜਾ ਮੈਂ ਚਾਹ ਬਣਾਉਣੀ ਦੱਸੀ ਆ, ਇਹ ਦੋ ਤਿੰਨ ਦਿਨ ਲਗਾਤਾਰ ਪੀ ਲੇ ਤੇ ਕੁਛ ਟਾਈਮ ਗਰਮੈਸ਼ ਲੈ ਲੇ। ਮੈਂ ਸੌ ਪਰਸੈਂਟ ਗਾਰੰਟੀ ਦਿੰਨਾ, ਜੇ ਨਾ ਹਟੇ ਵਿਗੜੇ ਰੇਸ਼ੇ, ਖੰਘ, ਜ਼ੁਕਾਮ, ਤਾਪ, ਤੇ ਜੇ ਕਿਸੇ ਨੂੰ ਇਹ ਵਰਤਿਆਂ ਬਾਅਦ ਹੋ ਜੇ, ਮੈਂ ਹਰ ਸਜ਼ਾ ਝੱਲਣ ਲਈ ਤਿਆਰ ਬੈਠਾ। ਜੇ ਕਿਸੇ ਨੂੰ ਅਸਲੋਂ ਹੀ ਜ਼ਿਆਦੇ ਛਾਤੀ ਰੋਗੀ, ਉਹ ਇੱਕ ਛੋਟਾ ਜਿਹਾ ਮੈਂ ਜੋਗ ਲਿਖਣ ਲੱਗਾ, ਲਿਖਾਉਣ ਲੱਗਾ, ਲਿਖ ਲਵੇ ਤੇ ਵਾਲ ਕੇ ਉਸ ਨੂੰ ਜਿਵੇਂ ਮੈਂ ਕਹਿੰਦਾ ਪੀ ਲਵੇ। ਨਿੱਕੀ ਮੱਘ, ਹਲਦੀ, ਧਨੀਆ, ਸੁੰਢ, ਭੜਿੰਗੀ, ਬੰਸਾ ਤੇ ਕੰਟਕਾਰੀ, ਇਹ ਇੱਕੋ ਜਿਹੀਆਂ ਚੀਜ਼ਾਂ ਲੈ ਕੇ ਦਰੜ ਫਰੜ ਕਰ ਲਵੋ। ਇਸ ਦੇ ਵਿੱਚੋਂ ਵੀਹ ਬਾਈ ਗ੍ਰਾਮ ਲੈ ਕੇ ਭਾਂਡੇ 'ਚ ਪਾ ਲਵੋ, ਵਿੱਚ ਤਿੰਨ ਚਾਰ ਉਂਗਲਾਂ ਲੰਮੀ ਗਲੋ ਕੁਤਰ ਕੇ ਪਾ ਦੇਵੋ। ਉਸ ਨੂੰ ਗਲਾਸ ਪਾਣੀ ਵਿੱਚ ਕਾੜੋ, ਜਦੋਂ ਚੌਥਾ ਹਿੱਸਾ ਪਾਣੀ ਰਹਿ ਜਾਵੇ ਉਸ ਨੂੰ ਕੋਸਾ ਨਿਚੋੜ ਲਵੋ। ਉਸ ਦੇ ਵਿੱਚ ਇੱਕ ਚੰਗੀ ਚੂੰਡੀ ਭਰ ਕੇ ਕਾਲੀ ਮਿਰਚ ਦੀ ਘੋਲ ਲਵੋ ਤੇ ਕੋਸਾ ਕੋਸਾ ਪੀ ਕੇ ਨਾਲ ਦੀ ਨਾਲ ਹੀ ਰਜਾਈ ਨੱਪ ਕੇ ਪੈ ਜਾਵੋ। ਇੱਕ ਦੋ ਘੰਟਿਆਂ ਵਿੱਚ ਦੀ ਪੁਰਾਣਾ, ਇਹ ਮੈਂ ਉਹਦੇ ਲਈ ਦੱਸ ਰਿਹਾ ਜਿਹਨੂੰ ਪੁਰਾਣਾ ਸਾਹ ਦਮਾ, ਇੱਕ ਦੋ ਘੰਟੇ ਬਾਅਦ ਹੀ ਰੇਸ਼ਾ ਅੰਦਰੋਂ ਤੋੜ ਦੇਵੇਗੀ। ਤਿੰਨ ਚਾਰ ਦਿਨ ਇਹਨੂੰ ਤਾਂ ਖੈਰ ਲੰਮਾ ਟਾਈਮ ਖਾਣੀ ਪਵੇਗੀ, ਥੋੜੀ ਕੇ ਪੀਣੀ ਪਵੇਗੀ ਜਿਹਨੂੰ ਪੱਕਾ ਦਮਾ ਪੁਰਾਣਾ। ਜਿਹਨੂੰ ਆ ਨਵਾਂ ਰੇਸ਼ਾ, ਜ਼ੁਕਾਮ, ਖੰਘ ਖੁੰਘ ਲੱਗਦਾ, ਰੁੱਤ ਬਦਲਣ ਤੇ ਜ਼ੁਕਾਮ ਲੱਗਦਾ, ਉਹ ਤਾਂ ਜੋ ਮੈਂ ਪਹਿਲਾਂ ਜੋਗ ਦੱਸ ਚੁੱਕਿਆ, ਤਿੰਨ ਕੁ ਦਿਨ ਪੂਰਾ ਪਰਹੇਜ਼ ਰੱਖ ਕੇ ਵਰਤ ਲੈਣ। ਉਸ ਤੋਂ ਬਾਅਦ ਹੋ ਸਕਦਾ ਜ਼ਿੰਦਗੀ ਭਰ ਇਹ ਬਿਮਾਰੀ ਹੀ ਨਾ ਨੇੜ ਆਵੇ। ਅੱਛਾ, ਇਹ ਮੇਰਾ ਸਭ ਕੁਝ ਵਰਤਣ ਦੇ ਨਾਲ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਜੇ, ਕਰੋਨੇ ਨੂੰ ਡਾਕਟਰ ਨਹੀਂ ਹਰਾ ਸਕੇ, ਤੁਸੀਂ ਹਰਾ ਦਿਓ, ਦੋ ਦਿਨ ਵਿੱਚ ਦੀ ਹਰਾ ਦਿਓ। ਨਾ ਤਾਂ ਠੰਡਾ ਪਾਣੀ ਪੀਣਾ, ਨਾ ਰੋਟੀ ਖਾਣ ਤੋਂ ਬਾਅਦ ਪਾਣੀ ਪੀਣਾ। ਸਭ ਤੋਂ ਵੱਡਾ ਇਸ ਦੇ ਵਿੱਚ ਪਰਹੇਜ਼ ਹੁੰਦਾ ਗਰਮ ਸਰਦ ਦਾ। ਰਾਤ ਨੂੰ ਉੱਠਣਾ, ਗੁਸਲਖਾਨੇ ਦੇ ਵਿੱਚੋਂ ਗਰਮ ਪਾਣੀ ਨਾਲ ਨਹਾ ਕੇ ਬਾਹਰ ਨਿਕਲਣਾ, ਪੂਰਾ ਟੈਨਸ਼ਨ ਹੋ ਕੇ ਨਿਕਲਣਾ ਵੀ ਹਵਾ ਨਾ ਵਾਜੇ। ਜ਼ੁਕਾਮ ਜਾਂ ਛਾਤੀ ਰੁਕਣੀ ਪਹਿਲਾਂ ਗਰਮ ਸਰਦ ਤੋਂ ਹੀ ਹੁੰਦਾ, ਇਹਦਾ ਖਾਣ ਪੀਣ ਨਾਲ ਕੋਈ ਸੰਬੰਧ ਨਹੀਂ। ਖਾਣ ਪੀਣ ਨਾਲ ਫਿਰ ਵਾਧਾ ਜ਼ਰੂਰ ਆ।
ਇਸ ਕਰਕੇ ਲੱਸੀ, ਦਹੀਂ, ਚੌਲ, ਆਲੂ, ਠੰਡਾ ਪਾਣੀ, ਇਹਨਾਂ ਦਾ ਪਰਹੇਜ਼ ਰੱਖ ਕੇ, ਗਰਮ ਸਰਦ ਦਾ ਪਰਹੇਜ਼ ਰੱਖ ਕੇ, ਤੇ ਜੋ ਮੈਂ ਕਾੜਾ, ਜਿਹਨੂੰ ਨਹੀਂ ਵੀ ਜਾਇਆ ਜਾਂਦਾ, ਪੰਸਾਰੀ ਦਾ ਸਮਾਨ ਨਹੀਂ ਮਿਲਦਾ, ਉਹ ਜੋ ਮੈਂ ਕਾੜਾ ਦੱਸਿਆ, ਜੇ ਕਿਤੇ ਉਸ ਕਾੜੇ ਦੇ ਨਾਲ ਥੋੜੀ ਫੀਮ ਮਿਲ ਜੇ ਖਾਣ ਨੂੰ, ਬਸ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਸੁਬਾਹ ਨੂੰ ਭੁੱਲ ਜਾਓਗੇ ਵੀ ਸਾਨੂੰ ਰੇਸ਼ਾ ਹੋਇਆ ਸੀ ਕਿ ਬੁਖਾਰ ਹੋਇਆ ਸੀ ਕਿ ਖੰਘ ਹੋਈ ਸੀ। ਜੇ ਫੀਮ ਵੀ ਨਾ ਮਿਲੇ, ਫਿਰ ਦੋ ਤਿੰਨ ਦਿਨ ਵਰਤ ਲਓ, ਦੋ ਦਿਨਾਂ ਵਿੱਚ ਦੀ ਹਟ ਜੂਗਾ। ਸੌ ਪਰਸੈਂਟ ਰਿਜ਼ਲਟ ਦੱਸਤਾ। ਜਿਹਨੂੰ ਪੁਰਾਣੇ ਤੋਂ ਪੁਰਾਣਾ ਜ਼ੁਕਾਮ ਆ, ਉਹ ਵੀ ਤਿੰਨ ਚਾਰ ਦਿਨ ਲਗਾਤਾਰ ਪੂਰੀ ਗੌਰ ਨਾਲ ਵਰਤੇ, ਰਾਤ ਨੂੰ ਪੀਣ ਤੋਂ ਬਾਅਦ ਉੱਤੇ ਰਜਾਈ ਲੈ ਕੇ ਜਾਂ ਮੋਟਾ ਕੰਬਲ ਲੈ ਕੇ ਪਵੇ, ਜਦੋਂ ਨਿਕਲਣਾ ਬਚਾ ਕੇ ਨਿਕਲੇ। ਤੇ ਜੇ ਜ਼ਿਆਦੇ ਤੋਂ ਜ਼ਿਆਦੇ ਕਈਆਂ ਦੇ ਸਿਰ ਪੱਕ ਜਾਂਦੇ ਆ ਜ਼ੁਕਾਮ ਰੇਸ਼ੇ ਨਾਲ, ਉਹ ਆ ਮਹਾ ਨਰਾਇਣ ਤੇਲ ਦੀ ਮਾਲਸ਼ ਪੋਲੀ ਪੋਲੀ ਕਰ ਲੇ, ਰਾਤ ਨੂੰ ਪੈਣ ਲੱਗਾ ਕੋਸਾ ਕਰਕੇ ਤੇ ਉੱਤੋਂ ਕੱਪੜਾ ਬੰਨ ਕੇ ਪੈ ਜੇ। ਸਿਰ ਦਰਦ ਕਿੰਨਾ ਪੁਰਾਣਾ, ਇੱਕ ਹਫ਼ਤੇ ਵਿੱਚ ਹਟੂਗਾ। ਹੋਰ ਜਿਹੜਾ ਦਿਮਾਗ ਦੀ ਸੋਚਣ ਸ਼ਕਤੀ ਰੇਸ਼ੇ ਨੇ ਖਤਮ ਕੀਤੀ, ਇੱਕ ਹਫ਼ਤੇ ਵਿੱਚ ਦੀ। ਨਾ ਇਹ ਸਭ ਕੁਝ ਠੀਕ ਹੋਇਆ, ਮੈਂ ਵੈਦਕ ਦਾ ਕੰਮ ਵੀ ਤਿਆਗ ਦੂੰਗਾ ਤੇ ਹਰ ਸਜ਼ਾ ਲਈ ਵੀ ਮੈਂ ਤਿਆਰ ਬੈਠਾ। ਐਵੇਂ ਜ਼ਿਆਦੇ ਨਾ ਚੱਕਰਾਂ ਪਿਆ ਜੇ। ਵੱਡੀਆਂ ਦਵਾਈਆਂ ਦੱਸਣ ਨੂੰ ਮੈਂ ਵੱਡੀਆਂ ਵੀ ਦੱਸ ਸਕਦਾ, ਪਰ ਮੈਂ ਉਹ ਚੀਜ਼ਾਂ ਦੱਸੀਆਂ ਜਿਹੜੀਆਂ ਤੁਸੀਂ ਸੌਖੀਆਂ ਵਰਤ ਲਵੋ ਤੇ ਸੌ ਪਰਸੈਂਟ ਹੀ ਰਿਜ਼ਲਟ ਦੇਣਗੀਆਂ। ਅੱਛਾ, ਇਹ ਮੇਰਾ ਸਭ ਕੁਝ ਵਰਤਣ ਦੇ ਨਾਲ ਇੱਕ ਗੱਲ ਦਾ ਖਾਸ ਧਿਆਨ ਰੱਖਿਆ ਜੇ, ਕਰੋਨੇ ਨੂੰ ਡਾਕਟਰ ਨਹੀਂ ਹਰਾ ਸਕੇ, ਤੁਸੀਂ ਹਰਾ ਦਿਓ, ਦੋ ਦਿਨ ਵਿੱਚ ਦੀ ਹਰਾ ਦਿਓ। ਨਾ ਤਾਂ ਠੰਡਾ ਪਾਣੀ ਪੀਣਾ, ਨਾ ਰੋਟੀ ਖਾਣ ਤੋਂ ਬਾਅਦ ਪਾਣੀ ਪੀਣਾ। ਸਭ ਤੋਂ ਵੱਡਾ ਇਸ ਦੇ ਵਿੱਚ ਪਰਹੇਜ਼ ਹੁੰਦਾ ਗਰਮ ਸਰਦ ਦਾ। ਰਾਤ ਨੂੰ ਉੱਠਣਾ, ਗੁਸਲਖਾਨੇ ਦੇ ਵਿੱਚੋਂ ਗਰਮ ਪਾਣੀ ਨਾਲ ਨਹਾ ਕੇ ਬਾਹਰ ਨਿਕਲਣਾ, ਪੂਰਾ ਟੈਨਸ਼ਨ ਹੋ ਕੇ ਨਿਕਲਣਾ ਵੀ ਹਵਾ ਨਾ ਵਾਜੇ। ਜ਼ੁਕਾਮ ਜਾਂ ਛਾਤੀ ਰੁਕਣੀ ਪਹਿਲਾਂ ਗਰਮ ਸਰਦ ਤੋਂ ਹੀ ਹੁੰਦਾ, ਇਹਦਾ ਖਾਣ ਪੀਣ ਨਾਲ ਕੋਈ ਸੰਬੰਧ ਨਹੀਂ। ਖਾਣ ਪੀਣ ਨਾਲ ਫਿਰ ਵਾਧਾ ਜ਼ਰੂਰ ਆ। ਇਸ ਕਰਕੇ ਲੱਸੀ, ਦਹੀਂ, ਚੌਲ, ਆਲੂ, ਠੰਡਾ ਪਾਣੀ, ਇਹਨਾਂ ਦਾ ਪਰਹੇਜ਼ ਰੱਖ ਕੇ, ਗਰਮ ਸਰਦ ਦਾ ਪਰਹੇਜ਼ ਰੱਖ ਕੇ, ਤੇ ਜੋ ਮੈਂ ਕਾੜਾ, ਜਿਹਨੂੰ ਨਹੀਂ ਵੀ ਜਾਇਆ ਜਾਂਦਾ, ਪੰਸਾਰੀ ਦਾ ਸਮਾਨ ਨਹੀਂ ਮਿਲਦਾ, ਉਹ ਜੋ ਮੈਂ ਕਾੜਾ ਦੱਸਿਆ, ਜੇ ਕਿਤੇ ਉਸ ਕਾੜੇ ਦੇ ਨਾਲ ਥੋੜੀ ਫੀਮ ਮਿਲ ਜੇ ਖਾਣ ਨੂੰ, ਬਸ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਸੁਬਾਹ ਨੂੰ ਭੁੱਲ ਜਾਓਗੇ ਵੀ ਸਾਨੂੰ ਰੇਸ਼ਾ ਹੋਇਆ ਸੀ ਕਿ ਬੁਖਾਰ ਹੋਇਆ ਸੀ ਕਿ ਖੰਘ ਹੋਈ ਸੀ। ਜੇ ਫੀਮ ਵੀ ਨਾ ਮਿਲੇ, ਫਿਰ ਦੋ ਤਿੰਨ ਦਿਨ ਵਰਤ ਲਓ, ਦੋ ਦਿਨਾਂ ਵਿੱਚ ਦੀ ਹਟ ਜੂਗਾ। ਸੌ ਪਰਸੈਂਟ ਰਿਜ਼ਲਟ ਦੱਸਤਾ। ਜਿਹਨੂੰ ਪੁਰਾਣੇ ਤੋਂ ਪੁਰਾਣਾ ਜ਼ੁਕਾਮ ਆ, ਉਹ ਵੀ ਤਿੰਨ ਚਾਰ ਦਿਨ ਲਗਾਤਾਰ ਪੂਰੀ ਗੌਰ ਨਾਲ ਵਰਤੇ, ਰਾਤ ਨੂੰ ਪੀਣ ਤੋਂ ਬਾਅਦ ਉੱਤੇ ਰਜਾਈ ਲੈ ਕੇ ਜਾਂ ਮੋਟਾ ਕੰਬਲ ਲੈ ਕੇ ਪਵੇ, ਜਦੋਂ ਨਿਕਲਣਾ ਬਚਾ ਕੇ ਨਿਕਲੇ। ਤੇ ਜੇ ਜ਼ਿਆਦੇ ਤੋਂ ਜ਼ਿਆਦੇ ਕਈਆਂ ਦੇ ਸਿਰ ਪੱਕ ਜਾਂਦੇ ਆ ਜ਼ੁਕਾਮ ਰੇਸ਼ੇ ਨਾਲ, ਉਹ ਆ ਮਹਾ ਨਰਾਇਣ ਤੇਲ ਦੀ ਮਾਲਸ਼ ਪੋਲੀ ਪੋਲੀ ਕਰ ਲੇ, ਰਾਤ ਨੂੰ ਪੈਣ ਲੱਗਾ ਕੋਸਾ ਕਰਕੇ ਤੇ ਉੱਤੋਂ ਕੱਪੜਾ ਬੰਨ੍ਹ ਕੇ ਪੈ ਜੇ। ਸਿਰ ਦਰਦ ਕਿੰਨਾ ਪੁਰਾਣਾ ਇੱਕ ਹਫ਼ਤੇ ਵਿੱਚ ਹਟੂਗਾ। ਹੋਰ ਜਿਹੜਾ ਦਿਮਾਗ ਦੀ ਸੋਚਣ ਸ਼ਕਤੀ ਰੇਸ਼ੇ ਨੇ ਖਤਮ ਕੀਤੀ, ਇੱਕ ਹਫ਼ਤੇ ਵਿੱਚ ਦੀ ਨਾ ਇਹ ਸਭ ਕੁਝ ਠੀਕ ਹੋਇਆ, ਮੈਂ ਵੈਦਕ ਦਾ ਕੰਮ ਵੀ ਤਿਆਗ ਦੂੰਗਾ ਤੇ ਹਰ ਸਜ਼ਾ ਲਈ ਵੀ ਮੈਂ ਤਿਆਰ ਬੈਠਾ। ਐਵੇਂ ਜ਼ਿਆਦੇ ਨਾ ਚੱਕਰਾਂ ਪਿਆ ਜੇ। ਵੱਡੀਆਂ ਦਵਾਈਆਂ ਦੱਸਣ ਨੂੰ ਮੈਂ ਵੱਡੀਆਂ ਵੀ ਦੱਸ ਸਕਦਾ, ਪਰ ਮੈਂ ਉਹ ਚੀਜ਼ਾਂ ਦੱਸੀਆਂ ਜਿਹੜੀਆਂ ਤੁਸੀਂ ਸੌਖੀਆਂ ਵਰਤ ਲਵੋ ਤੇ ਸੌ ਪਰਸੈਂਟ ਹੀ ਰਿਜ਼ਲਟ ਦੇਣਗੀਆਂ। ਦੱਸ ਸਕਦਾ, ਪਰ ਮੈਂ ਉਹ ਚੀਜ਼ਾਂ ਦੱਸੀਆਂ ਜਿਹੜੀਆਂ ਤੁਸੀਂ ਸੌਖੀਆਂ ਵਰਤ ਲਵੋ ਤੇ ਸੌ ਪਰਸੈਂਟ ਹੀ ਰਿਜ਼ਲਟ ਦੇਣਗੀਆਂ।